ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ, ਜੇਕਰ ਆਪਣੇ ਕੋਲ ਬਾਰਡਰ ਵਾਲੇ ਸੂਟ ਦੀ ਬਾਂਹ ਘੱਟ ਬਣਦੀ ਹੋਵੇ, ਉਹਦੀ ਲੈਂਥ ਪੂਰੀ ਨਾ ਬਣਦੀ ਹੋਵੇ ਤੇ ਉਹਨੂੰ ਆਪਾਂ ਕਿਸ ਤਰ੍ਹਾਂ ਪਾਉਣਾ ਤੇ ਆਪਾਂ ਨੂੰ ਉਹਦੇ ਵਿੱਚ ਆਸਣ ਜਿਹੜੇ ਚੂਕ ਪਾਉਣੀ ਉਹ ਵੀ ਨਾ ਪੈਂਦੀ ਹੋਵੇ, ਠੀਕ ਹੈ। ਜਦੋਂ ਆਪਾਂ ਬਾਰਡਰ ਵਾਲੇ ਸੂਟ ਦੀ ਬਾਂਹ ਇਸ ਤਰੀਕੇ ਦੇ ਨਾਲ ਚਾਰ ਤਿਆਂ ਦੇ ਵਿੱਚ ਕਰਦੇ ਹਾਂ ਤਾਂ ਆਪਣੀ ਇਹ ਬਾਂਹ ਦਾ ਮੋਢਾ ਪੂਰਾ ਨਹੀਂ ਆਉਂਦਾ, ਠੀਕ ਹੈ। ਤੇ ਜੇ ਆਪਾਂ ਇਹਨੂੰ ਇਸ ਤਰ੍ਹਾਂ ਡਬਲ ਕਰਦੇ ਹਾਂ ਤੇ ਆਪਣੀ ਫੁੱਲ ਬਾਜੂ ਨਹੀਂ ਬਣਦੀ, ਠੀਕ ਹੈ। ਤੇ ਆਪਾਂ ਫੁੱਲ ਬਾਜੂ ਬਣਾਉਣੀ ਹੈ ਤਾਂ ਮੋਢਾ ਵੀ ਆਪਣਾ ਪੂਰਾ ਪਾਉਣਾ, ਇਹਦੇ ਵਿੱਚ ਆਪਾਂ ਨੂੰ ਜੋੜ ਵੀ ਨਾ ਪਾਉਣਾ ਪਵੇ। ਉਹ ਆਪਾਂ ਕਿਸ ਤਰ੍ਹਾਂ ਕਰਾਂਗੇ? ਇਸ ਤਰ੍ਹਾਂ ਆਪਾਂ ਚਾਰ ਤਿਆਂ ਕਰਦੇ ਤਾਂ ਆਪਣਾ ਇਹ ਮੋਢਾ ਛੋਟਾ ਰਹਿੰਦਾ, ਠੀਕ ਹੈ। ਹੁਣ ਆਪਾਂ ਇਹਨੂੰ ਕੀ ਕਰਾਂਗੇ? ਤਿੰਨ ਤਿਆਂ ਦੇ ਵਿੱਚ ਵੰਡ ਲਾਂਗੇ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਤਿੰਨ ਤਿਆਂ ਦੇ ਵਿੱਚ ਬਰੋਬਰ ਕਰ ਲਾਂਗੇ। ਤੇ ਆਪਾਂ ਫੁੱਲ ਬਾਜੂ ਜਿੰਨੀ ਵੀ ਰੱਖਣੀ ਚਾਹੁੰਦੇ ਆ ਰੱਖ ਸਕਦੇ ਹਾਂ ਇਸ ਤਰੀਕੇ ਦੇ ਨਾਲ, ਠੀਕ ਹੈ। ਇਸ ਤਰ੍ਹਾਂ ਆਪਾਂ ਤਿੰਨ ਤਿਆਂ ਦੇ ਵਿੱਚ ਕਰ ਲਿਆ। ਆਹ ਸਾਈਡ ਆਪਣੇ ਕੋਲੇ ਜੁੜੀ ਹੋਈ ਹੈ ਤੇ ਇਧਰਲੀ ਸਾਈਡ ਆਪਣੀ ਕੱਲੀ ਖੁੱਲੀ ਹੋਈ ਹੈ, ਠੀਕ ਹੈ। ਤੇ ਇਧਰੋਂ ਆਪਣੀ ਨੀਚੇ ਵਾਲੀ ਸਾਈਡ ਜੁੜੀ ਹੋਈ ਹੈ ਤੇ ਉੱਪਰ ਵਾਲੀ ਖੁੱਲੀ ਹੈ, ਠੀਕ ਹੈ। ਹੁਣ ਆਪਾਂ ਬਾਂਹ ਦੀ ਲੈਂਥ ਲਵਾਂਗੇ ਤੇ ਜਿੰਨਾ ਆਪਣਾ ਬਾਰਡਰ, ਆਪਾਂ ਬਾਰਡਰ ਤੋਂ ਰੱਖ ਕੇ ਬਾਂਹ ਦੀ ਲੈਂਥ ਨੂੰ ਮਿਣਾਂਗੇ। ਜਿਵੇਂ ਆਪਣੇ ਕੋਲੇ ਉੱਨੀ ਇੰਚ ਜਾਂ ਸਾਢੇ ਉੱਨੀ ਇੰਚ ਆਪਾਂ ਫੁੱਲ ਬਾਜੂ ਵਾਂਗੂ ਬਣਾਉਣੀ ਹੈ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਲਿਆ ਸਾਢੇ ਉੱਨੀ ਤੇ, ਠੀਕ ਹੈ। ਤੇ ਆਪਣੇ ਕੋਲੇ ਮੋਢੇ ਲਈ ਦਸ ਇੰਚ ਕੱਪੜਾ ਹੋ ਗਿਆ। ਇਹਦੇ ਵਿੱਚ ਹੁਣ ਆਪਾਂ ਨੂੰ ਜਿਹੜੀ ਚੂਕ ਪਾਉਣੀ ਆ ਉਹ ਵੀ ਨਹੀਂ ਪਾਉਣੀ ਪੈਂਦੀ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਤਿੰਨ ਇੰਚ ਤੇ ਨਿਸ਼ਾਨ ਲਗਾਵਾਂਗੇ ਇਸ ਤਰੀਕੇ, ਠੀਕ ਹੈ। ਤਿੰਨ ਇੰਚ ਤੇ ਨਿਸ਼ਾਨ ਲਗਾ ਕੇ ਤੇ ਇਸ ਤਰ੍ਹਾਂ ਆਪਾਂ ਢਾਈ ਇੰਚ ਦਾ ਉੱਪਰ ਨਿਸ਼ਾਨ ਲਗਾ ਕੇ ਇਹਨੂੰ ਗਲਾਈ ਦੇ ਲੈਣੀ ਇਸ ਤਰੀਕੇ ਦੇ ਨਾਲ, ਠੀਕ ਹੈ। ਜਿੰਨੀ ਆਪਾਂ ਮੂਹਰੀ ਰੱਖਣੀ ਹੈ ਉਹ ਆਪਾਂ ਮੂਹਰੀ ਰੱਖ ਕੇ ਇਸ ਤਰ੍ਹਾਂ ਨਿਸ਼ਾਨ ਲਗਾ ਲੈਣਾ, ਠੀਕ ਹੈ। ਹੁਣ ਆਪਾਂ ਇਹਦਾ ਦੂਸਰੀ ਸਾਈਡ ਕਰਾਂਗੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਪਲਟ ਲਾਂਗੇ, ਠੀਕ ਹੈ। ਤੇ ਇਧਰੋਂ ਆਪਾਂ ਹੁਣ ਬਾਰਡਰ ਤੋਂ ਮਿਣ ਲੈਣਾ। ਬਾਰਡਰ ਤੋਂ ਮਿਣਨ ਤੋਂ ਬਾਅਦ ਸਾਢੇ ਉੱਨੀ ਦਾ ਨਿਸ਼ਾਨ ਆਪਾਂ ਇੱਥੇ ਲਗਾਵਾਂਗੇ, ਠੀਕ ਹੈ। ਤੇ ਸਾਢੇ ਉੱਨੀ ਦਾ ਹੀ ਨੀਚੇ ਕਰਕੇ ਨਿਸ਼ਾਨ ਲਗਾਵਾਂਗੇ। ਇਸ ਤਰ੍ਹਾਂ ਹੁਣ ਕਰਨ ਨਾਲ ਆਪਣੀ ਜਿਹੜੀ ਬਾਂਹ ਹੈ ਉਹ ਆਪਣੀ ਪੂਰੀ ਪੂਰੀ ਆ ਜਾਣੀ ਹੈ, ਠੀਕ ਹੈ। ਤੇ ਹੁਣ ਨੀਚੇ ਤੋਂ ਆਪਾਂ ਤਿੰਨ ਇੰਚ ਦਾ ਨਿਸ਼ਾਨ ਲਗਾਵਾਂਗੇ ਤੇ ਇੱਥੇ ਢਾਈ ਇੰਚ ਦਾ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਆਪਾਂ ਗਲਾਈ ਦੇ ਦਿਆਂਗੇ, ਠੀਕ ਹੈ। ਤੇ ਹੁਣ ਆਪਣੇ ਕੋਲੇ ਇੱਕ ਬਾਂਹ ਆਹ ਸਾਈਡ ਤੋਂ ਨਿਕਲ ਆਊਗੀ, ਠੀਕ ਹੈ, ਤੇ ਇੱਕ ਬਾਂਹ ਆਪਣੀ ਇੱਧਰਲੀ ਸਾਈਡ ਤੋਂ ਨਿਕਲ ਆਊਗੀ, ਠੀਕ ਹੈ। ਆਪਾਂ ਕਟਿੰਗ ਕਰਕੇ ਦਿਖਾਉਣੇ ਆ। ਇਸ ਤਰੀਕੇ ਦੇ ਨਾਲ ਕਟਿੰਗ ਕਰਨ ਦੇ ਨਾਲ ਆਪਣਾ ਕੱਪੜਾ ਵੇਸਟ ਵੀ ਨਹੀਂ ਜਾਂਦਾ। ਜਿਹੜਾ ਆਪਣਾ ਇੱਕ ਸਾਈਡ ਆਪਣਾ ਜਿਹੜਾ ਆਹ ਕੱਪੜਾ ਇਹ ਆਪਣੇ ਕੋਲੇ ਗਲੇ ਵਗੈਰਾ ਲਾਉਣ ਨੂੰ ਬਚ ਜੂਗਾ ਤੇ ਆਪਣੀ ਬਾਂਹ ਦੇ ਵਿੱਚ ਜਿਹੜੀ ਚੂਕ ਪਾਉਣੀ ਉਹ ਵੀ ਨਹੀਂ ਪੈਂਦੀ ਤੇ ਬਾਂਹ ਦੀ ਲੈਂਥ ਵੀ ਜਿਹੜੀ ਉਹ ਫੁੱਲ ਬਣ ਕੇ ਆਉਂਦੀ ਹੈ ਜਿੰਨੀ ਆਪਾਂ ਨੂੰ ਲੋੜ ਹੈਗੀ ਹੈ, ਠੀਕ ਹੈ। ਇਸ ਤਰ੍ਹਾਂ ਆਪਣੀਆਂ ਦੋਨੇ ਬਾਜੂ ਜਿਹੜੀਆਂ ਫੁੱਲ ਨਿਕਲ ਆਉਂਦੀਆਂ, ਠੀਕ ਹੈ। ਤੇ ਆਪਣੇ ਕੋਲੇ ਇੱਕ ਇੱਧਰਲੀ ਸਾਈਡ ਦਾ ਕੱਪੜਾ ਐਕਸਟਰਾ ਹੋ ਜਾਣਾ ਤੇ ਇੱਕ ਨੀਚੇ ਵਾਲੀ ਸਾਈਡ ਦਾ, ਠੀਕ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਬਾਰਡਰ ਵਾਲੀ ਬਾਂਹ ਜਿਹੜੀ ਦੀ ਲੈਂਥ ਆਪਾਂ ਪੂਰੀ ਕਰਕੇ ਤੇ ਆਪਾਂ ਨੂੰ ਜੋੜ ਵੀ ਨਾ ਪਾਉਣਾ ਪਵੇ, ਇਸ ਤਰੀਕੇ ਦੇ ਨਾਲ ਕਟਿੰਗ ਕਰ ਸਕਦੇ ਹਾਂ। ਇਹਨੂੰ ਆਪਾਂ ਕਟਿੰਗ ਕਿਵੇਂ ਕਰਾਂਗੇ? ਆਪਣੇ ਕੋਲ ਇਸ ਤਰ੍ਹਾਂ ਦੋ ਪੱਲੇ ਆਪਾਂ ਲੈਣੇ, ਜਿੰਨੀ ਆਪਾਂ ਮੂਹਰੀ ਰੱਖਣੀ ਹੈ ਮੂਹਰੀ ਦਾ ਨਿਸ਼ਾਨ ਵੀ ਆਪਾਂ ਲਗਾਵਾਂਗੇ ਛੇ ਇੰਚ ਤੇ ਦੋ ਇੰਚ ਆਪਾਂ ਐਕਸਟਰਾ ਰੱਖ ਲਾਂਗੇ, ਠੀਕ ਹੈ। ਛੇ ਇੰਚ ਆਪਾਂ ਬਾਂਹ ਦੀ ਮੂਹਰੀ ਰੱਖੀ ਹੈ ਤੇ ਆਪਾਂ ਇਹ ਦੋ ਪੱਲੇ ਚੱਕਣੇ ਆ, ਨੀਚੇ ਵਾਲਾ ਪੱਲੇ ਨੂੰ ਛੱਡ ਦੇਣਾ, ਜਿਹੜਾ ਜੁੜੇ ਵਾਲੀ ਸਾਈਡ ਵਾਲਾ ਪੱਲਾ ਹੈ ਇਹਨੂੰ ਚੱਕਾਂਗੇ। ਇਸ ਤਰ੍ਹਾਂ ਆਪਾਂ ਕਟਿੰਗ ਕਰ ਲਾਂਗੇ, ਠੀਕ ਹੈ, ਇਸ ਤਰੀਕੇ ਨਾਲ, ਠੀਕ ਹੈ। ਤੇ ਆਪਣੀ ਇੱਕ ਬਾਂਹ ਜਿਹੜੀ ਇਹ ਨਿਕਲੇ, ਇਹਦੇ ਵਿੱਚ ਆਪਾਂ ਨੂੰ ਬਿਲਕੁਲ ਜੋੜ ਵੀ ਪਾਉਣ ਦੀ ਲੋੜ ਨਹੀਂਗੀ ਤੇ ਆਪਣੇ ਕੋਲੇ ਇਹ ਕੱਪੜਾ ਵੀ ਐਕਸਟਰਾ ਆ ਗਿਆ, ਠੀਕ ਹੈ। ਹੁਣ ਆਪਾਂ ਦੂਸਰੀ ਸਾਈਡ ਕਰਾਂਗੇ। ਜਿਹੜੀ ਆਪਣੀ ਬਾਂਹ ਕਟਿੰਗ ਕੀਤੀ ਹੋਈ ਹੈ, ਇਹਨੂੰ ਆਪਾਂ ਬਿਲਕੁਲ ਬਾਰਡਰ ਨੂੰ ਆਪਣਾ ਇੱਕ ਦੂਸਰੇ ਦੇ ਨਾਲ ਮਿਲਾ ਕੇ ਰੱਖਾਂਗੇ, ਠੀਕ ਹੈ। ਤੇ ਆਪਣੀ ਬਿਲਕੁਲ ਪੂਰੀ ਇੱਕੋ ਜਿਹੀ ਬਾਂਹ ਬਣ ਗਈ ਹੈ। ਇਸ ਤਰੀਕੇ ਦੇ ਨਾਲ ਆਪਾਂ ਦਿਖਾਉਣੇ ਤੁਹਾਨੂੰ। ਤੇ ਇਹਨੂੰ ਵੀ ਆਪਾਂ ਉੱਪਰਲਾ ਪੱਲਾ ਜਿਹੜਾ ਉਹ ਚੱਕ ਲੈਣਾ, ਨੀਚੇ ਵਾਲਾ ਜਿਹੜਾ ਗਹਿਰਾ ਪੱਲਾ ਉਹ ਛੱਡ ਲੈਣਾ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਇਹਦੀ ਕਟਿੰਗ ਕਰ ਲੈਣੀ ਉੱਪਰਲੇ ਉੱਪਰਲੇ ਪੱਲੇ ਦੀ। ਹੁਣ ਆਪਣੇ ਕੋਲੇ ਇਹ ਦੋਨੇ ਪੱਲੇ ਜਿਹੜੇ ਆ ਇਸ ਤਰੀਕੇ ਦੇ ਨਾਲ ਨਿਕਲੇ ਆਉਣਗੇ ਬਾਹਾਂ ਦੇ ਤੇ ਇਹ ਆਪਣੇ ਕੋਲੇ ਕੱਪੜਾ ਜਿਹੜਾ ਐਕਸਟਰਾ ਹੋ ਗਿਆ, ਠੀਕ ਹੈ। ਇਸ ਤਰ੍ਹਾਂ ਆਪਣੇ ਕੋਲੇ ਕੱਪੜਾ ਵੀ ਜਿਹੜਾ ਐਕਸਟਰਾ ਬਣ ਜਾਂਦਾ ਗਲੇ ਵਗੈਰਾ ਤੇ ਲਾਉਣ ਨੂੰ, ਕਿਉਂਕਿ ਜਿਹੜੇ ਇਹ ਬਾਰਡਰ ਵਾਲੇ ਸੂਟ ਹੈ ਇਹ ਪਣੇ ਵੀ ਇਹਨਾਂ ਦੇ ਛੋਟੇ ਹੁੰਦੇ ਆ ਤੇ ਸਲਵਾਰ ਦੇ ਵਿੱਚੋਂ ਵੀ ਕੱਪੜਾ ਆਪਣੇ ਕੋਲੇ ਨਹੀਂ ਬਚਦਾ ਤੇ ਕਮੀਜ਼ ਦੇ ਵਿੱਚੋਂ ਵੀ ਸਾਈਡਾਂ ਤੋਂ ਜਿਹੜਾ ਘੱਟ ਲੈਂਦਾ, ਕਿਉਂਕਿ ਜੇ ਆਪਾਂ ਸਲਵਾਰ ਨੂੰ ਹੌਲੀ ਬਣਾਉਣੇ ਤੋਂ ਜ਼ਿਆਦਾ ਹੌਲੀ ਬਣ ਜਾਂਦੀ, ਕਿਉਂਕਿ ਇਹਦਾ ਪਣਾ ਛੋਟਾ ਹੁੰਦਾ, ਠੀਕ ਹੈ। ਤੇ ਆਪਾਂ ਨੂੰ ਇਹਦੇ ਵਿੱਚ ਕੁੰਦਾ ਜਿਹੜਾ ਪਾਉਣਾ ਹੀ ਪੈਂਦਾ, ਉਹ ਵੀ ਆਪਣੇ ਕੋਲੇ ਘੱਟ ਪਣੇ ਦਾ ਹੁੰਦਾ ਤੇ ਆਪਾਂ ਉਹਦੇ ਵਿੱਚੋਂ ਵੀ ਬਚਾ ਨਹੀਂ ਸਕਦੇ ਤੇ ਬਾਂਹ ਦੇ ਵਿੱਚ ਆਪਾਂ ਨੂੰ ਨਾਲੇ ਜੋੜ ਨਹੀਂ ਲੱਗਦਾ ਤੇ ਨਾਲੇ ਆਪਣੀ ਦੋਨੇ ਬਾਹਾਂ ਜਿਹੜੀਆਂ ਇਹ ਵਧੀਆ ਲੈਂਥ ਦੇ ਵਿੱਚ ਲੈ ਜਾਂਦੀਆਂ ਇਸ ਤਰ੍ਹਾਂ, ਠੀਕ ਹੈ। ਤੇ ਇਸ ਤਰ੍ਹਾਂ ਤੁਸੀਂ ਵੀ ਆਪਣੀ ਬਾਜੂ ਨੂੰ ਇਸੇ ਤਰ੍ਹਾਂ ਜਿਹੜੀ ਬਣਾ ਸਕਦੇ ਆ, ਨਾਲੇ ਜੋੜ ਨਹੀਂ ਪਾਉਣਾ ਪਊਗਾ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। Thank you so much. Video ਦੇਖਣ ਲਈ ਬਹੁਤ ਬਹੁਤ ਧੰਨਵਾਦ।